ਆਈਏ ਮਿੰਟੂ ਜੀ ਜਰਾ ਅੱਗੇ ਨੂੰ ਥੋੜਾ ਜਿਹਾ ਜੀ, ਇਧਰਲੇ ਪਾਸੇ ਤੋਂ ਇੱਕ ਵੀਰ ਦਾ ਉੱਪਰ ਕਮੈਂਟ ਵੀ ਆਉਂਦਾ ਪਿਆ ਸੀ, ਕਹਿੰਦੇ ਕਿ ਰਾਣਾ ਸੋਢੀ ਟਿਕਟ ਲੈ ਆਏ ਜਾ ਕੇ ਜੀ, ਕਹਿੰਦੇ ਕਿ ਦਿੱਲੀ ਤੋਂ। ਮਿੰਟੂ ਜੀ, ਇਹ ਕੀ ਗੱਲ ਬਣ ਗਈ ਆ? ਇੱਥੇ ਤਾਂ ਕਹਿੰਦੇ ਕਿ ਬਾਈ ਪੋਸਟਾਂ ਪੂਸਟਾਂ ਮੈਂ ਦੇਖੂੰਗਾ ਫਿਰੋਜ਼ਪੁਰ ਵਾਲੇ ਪਾਸੇ ਤੋਂ, ਕਹਿੰਦੇ ਸੀ ਕਿਉਂ ਭਾਜਪਾ ਵਾਲਿਆਂ ਦਾ ਕੀ ਬਣੂਗਾ ਜਿਹੜੇ ਆਂਵਲਾ ਸਾਹਿਬ ਨਾਲ ਤੁਰੇ ਫਿਰਦੇ ਸੀਗੇ, ਕਹਿੰਦੇ ਕਿ ਬਾਈ।
ਦੇਖੋ, ਆਂਵਲਾ ਸਾਹਿਬ ਦਾ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੁਸ਼ਕਲ ਹੈ ਕਿਉਂਕਿ ਭਾਜਪਾ ਦੀ ਇੱਕ ਸਟਰੋਂਗ, ਕਿਉਂਕਿ ਦੇਖੋ ਮਸਲਾ ਕੀ ਹੋ ਜਾਂਦਾ ਨਾ ਕਈ ਵਾਰ ਬਈ ਇਹ ਚੱਕਰ ਚੱਲ ਜਾਂਦਾ ਹੈ ਕਿ ਜਿੱਦਾਂ ਹੁਣ ਸੁਨੀਲ ਜਾਖੜ ਦੇ ਥਰੂ ਐਂਟਰੀ ਹੋ ਰਹੀ ਸੀਗੀ।
ਜੀ, ਜੀ।
ਹੁਣ ਰੌਲਾ ਹੈ ਕਿ ਸੁਨੀਲ ਜਾਖੜ ਤੇ ਰਾਣਾ ਸੋਢੀ ਦੀ ਤੇ ਏਡੀ ਜ਼ਬਰਦਸਤ ਟੱਕਰ ਹੈ। ਤੁਹਾਨੂੰ ਪਤਾ ਹੈ ਕਿ ਉਹ ਜਿਹੜੀ ਹੀਰਾਂ ਵਾਲੀ ਉਹ ਫੈਕਟਰੀ ਸੀਗੀ, ਲਿਕਰ ਫੈਕਟਰੀ, ਉਹਨੂੰ ਲੈ ਕੇ ਧਰਨੇ ਮੁਜ਼ਾਹਰੇ ਹੋਏ ਤੇ ਦੋਨੇ ਲੀਡਰ Congress ਦੇ ਵਿੱਚ ਹੁੰਦਿਆਂ ਹੀ ਭਿੜਦੇ ਰਹੇ। ਠੀਕ ਹੈ ਨਾ ਜੀ? ਹੁਣ ਸੁਨੀਲ ਜਾਖੜ ਦੇ ਥਰੂ ਐਂਟਰੀ ਹੋ ਰਹੀ ਸੀਗੀ ਬਈ ਇਹਨਾਂ ਦੀ, ਤਾਂ ਦੂਜੇ ਪਾਸੇ ਜਿਹੜੀ ਕਹਿ ਲਓ ਕਿ ਉਹਨਾਂ ਦੀ ਲੌਬੀ ਹੈ ਉਹ ਅੜ ਗਈ, ਉਹ ਬਿਲਕੁਲ ਆਪੋਜ਼ਿਟ ਹੋ ਗਏ। ਉਹਨਾਂ ਨੇ ਸਵਾਲ ਇਹੀ ਰੱਖਿਆ ਹੋਊਗਾ, ਅੰਦਾਜ਼ਾ ਲਾਓ, ਥੋੜਾ ਡੀਕੋਡ ਕਰ ਲਓ ਇਸ ਚੀਜ਼ ਨੂੰ, ਜਿਵੇਂ ਇਹ ਸਭ ਕੁਝ ਚੱਲਿਆ, ਉਹਨਾਂ ਨੇ ਅੱਗੋਂ ਇਹੀ ਗੱਲ ਰੱਖੀ ਹੋਏਗੀ ਨਾ ਕਿ ਸੁਨੀਲ ਜਾਖੜ ਡਾਇਰੈਕਟਲੀ ਆਪ ਇਲੈਕਸ਼ਨ ਲੜ ਲਵੇ, ਕਿਸੇ ਕਾਂਗਰਸੀ ਨੂੰ ਲਿਆ ਕੇ ਟਿਕਟ ਜੋ ਦੇਣੀ ਹੈ ਤੇ ਇੱਥੇ ਸੁਰਜੀਤ ਜਿਆਣੀ ਵੀ ਹੈਗਾ, ਇੱਥੇ ਰਾਣਾ ਸੋਢੀ ਵੀ ਹੈਗਾ, ਤਾਂ ਫਿਰ ਜੇ ਕਿਸੇ ਨੂੰ ਲਿਆ ਕੇ ਚੋਣ ਲੜਾਉਣੀ ਹੈ ਜਾਂ ਤਾਂ ਆਪਦਾ ਬੰਦਾ ਲੜਾ ਲਓ ਜਾਂ ਸੁਨੀਲ ਜਾਖੜ ਖੁਦ ਲੜ ਲੈ। ਸੁਨੀਲ ਜਾਖੜ ਕਦੇ ਇਲੈਕਸ਼ਨ ਨਹੀਂ ਲੜੂਗਾ ਫਿਰੋਜ਼ਪੁਰ ਤੋਂ, ਇਹ ਤਾਂ ਲਿਖ ਕੇ ਰੱਖ ਲਓ। ਸੁਨੀਲ ਜਾਖੜ ਦਾ ਲੜਦਾ ਹੋਇਆ
ਨਾ ਨਾ, ਉਹ ਨਹੀਂ ਰਿਸਕ ਲੈਂਦੇ ਇੱਕ ਵਾਰੀ ਤਾਂ।
ਉਹ ਤਾਂ ਜਦੋਂ ਦਾ Sher Singh Ghubaya ਨੇ ਮਾਂਜਿਆ, ਉਹ ਤਾਂ ਮੂੰਹ ਨਾ ਕਰੇ। ਤਾਂ ਹੁਣ ਦੂਜੇ ਪਾਸੇ ਕਹਿ ਲਓ ਕਿ ਫਿਰ ਆਪਸ਼ਨ ਇਹੋ ਬਚਦਾ ਸੀਗਾ ਕਿ ਜਾਂ ਤਾਂ ਜਿਆਣੀ ਨੂੰ ਟਿਕਟ ਦੇ ਦਿੱਤੀ ਜਾਵੇ ਤੇ ਜਾਂ ਫਿਰ ਰਾਣਾ ਸੋਢੀ। ਰਾਣਾ ਸੋਢੀ ਨੇ ਕਿਹਾ ਹੋਏਗਾ ਕਿ ਸੁਨੀਲ ਜਾਖੜ ਜੇ ਨਹੀਂ ਲੜਦਾ ਤਾਂ ਦੇਖੋ ਬੰਦੇ ਦਾ ਦਮਖਮ ਤੇ ਨਜ਼ਰ ਆਉਂਦਾ ਨਾ, ਫਿਰ ਤਾਂ ਕਿਹਾ ਹੋਵੇਗਾ ਕਿ ਅਸੀਂ ਲੜਨੇ ਆ, ਅਸੀਂ ਲੜਨੇ ਆ। ਜੇ ਮੰਨ ਲਓ ਬਈ ਇਧਰੋਂ ਨਹੀਂ ਹੁੰਦਾ ਮਸਲਾ ਹੱਲ ਤਾਂ ਫਿਰ ਅਸੀਂ ਤਿਆਰ ਆ, ਜਾਂ ਤਾਂ ਸੁਨੀਲ ਜਾਖੜ ਲੜ ਲਵੇ ਜਾਂ ਅਸੀਂ ਲੜ ਲੈਂਦੇ ਆ, ਜਾਂ ਜਿਆਣੀ ਨੂੰ ਟਿਕਟ ਦੇ ਦਿਓ, ਫਿਰ ਕਾਂਗਰਸੀ ਨੂੰ ਲਿਆ ਕੇ ਟਿਕਟ ਦੇਣ ਦਾ ਤੁਕ ਹੀ ਬਣਦਾ। ਤੇ ਯਾਨੀ ਇੱਥੇ ਆ ਕੇ ਫਿਰ ਰਾਣਾ ਸੋਢੀ ਕਹਿ ਲਓ ਕਿ ਕਿਤੇ ਨਾ ਕਿਤੇ ਉੱਤੇ ਗਏ ਨੇ, ਭਾਰੀ ਪਏ ਨੇ ਸਾਰਿਆਂ ਤੇ।
ਜੀ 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 ਚਲੋ।
ਤਾਂ ਰਾਣਾ ਸੋਢੀ ਦੀ ਟਿਕਟ ਤੇ ਆ ਗਈ ਆ। ਰਾਣਾ ਸੋਢੀ, ਦੇਖੋ ਗੱਲ ਇਹ ਕਿ ਜੇ ਰਾਣਾ ਸੋਢੀ ਨੂੰ ਖੁੱਲਾ ਮੈਦਾਨ ਮਿਲ ਜਾਂਦਾ, ਟਿਕਟ ਅਨਾਉਂਸ ਹੋ ਜਾਂਦੀ ਪਹਿਲਾਂ, ਰਾਣਾ ਸੋਢੀ ਕਿਸਾਨਾਂ ਦੇ ਵਿਰੋਧ ਤੋਂ ਮੁਕਤ ਹੁੰਦਾ, ਮੇਰਾ ਮੰਨਣਾ ਸੀ ਕਿ ਟੱਕਰ ਬਹੁਤ ਤਗੜੀ ਹੁੰਦੀ ਫਿਰੋਜ਼ਪੁਰ।
ਜੀ।
ਫਿਰੋਜ਼ਪੁਰ 'ਚ ਟੱਕਰਾਂ ਅੱਗੇ ਵੀ ਆਪਾਂ ਕੱਲ ਵੀ ਗੱਲ ਕਰ ਰਹੇ ਸੀ, ਜਗਮੀਤ ਬਰਾੜ ਵੇਲੇ ਕਿੰਨੀਆਂ ਤਗੜੀਆਂ ਹੋਈਆਂ।
ਜੀ।
ਜਗਮੀਤ ਬਰਾੜ ਦੀਆਂ ਜਿਹੜੀਆਂ ਟੱਕਰਾਂ ਹੋਈਆਂ ਉਹਨੂੰ ਕੱਢ ਕੇ ਦੇਖ ਲਓ। ਇੱਥੇ ਕਹਿਣਾ ਬੜਾ ਸੌਖਾ ਹੁੰਦਾ, ਜਗਮੀਤ ਗੱਪੀ ਫਲਾਂ ਫਲਾਂ ਫਲਾਂ, ਦੇਵੀ ਲਾਲ ਦੇ ਉਲਟ ਲੜਨਾ ਇਲੈਕਸ਼ਨ, ਫਿਰ Sher Singh Ghubaya ਦਾ ਉਹ ਵੀ ਥੋੜਾ ਜਿਹਾ ਫਰਕ ਸੀ ਕੁਝ ਹਜ਼ਾਰ ਵੋਟਾਂ ਦਾ ਜਿਹੜਾ ਇਲੈਕਸ਼ਨ ਹੋਇਆ ਸੀਗਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇਹ ਫਿਰੋਜ਼ਪੁਰ ਤੋਂ ਟੱਕਰ ਹਮੇਸ਼ਾ ਤਗੜੀ ਰਹਿੰਦੀ ਹੈ ਮਾਨ ਸਾਹਿਬ।
ਤਾਂ ਇਹ ਟੱਕਰ ਹੋਰ ਵੀ ਤਕੜੀ ਹੋ ਜਾਣੀ ਸੀਗੀ ਜੇ ਰਾਣਾ ਸੋਢੀ ਨੂੰ ਪਹਿਲਾਂ ਟਿਕਟ ਮਿਲ ਜਾਂਦੀ ਤੇ ਰਾਣਾ ਸੋਢੀ ਨੂੰ ਖੁੱਲ੍ਹਾ ਮੈਦਾਨ ਮਿਲ ਜਾਂਦਾ, ਮਤਲਬ ਕਿ ਘੋੜਾ ਦੌੜਾਉਣ ਵਾਸਤੇ ਮੈਦਾਨ ਖੁੱਲ੍ਹਾ ਹੁੰਦਾ।
ਜੀ ਜੀ। ਹਾਂ, ਫਿਰੋਜ਼ਪੁਰ ਉਹਨਾਂ ਨੂੰ ਫਿਰ ਟੱਕਰ ਦੇ ਸਕਦੇ ਸੀ ਮਜ਼ਬੂਤ।
ਹੁਣ ਥੋੜ੍ਹਾ ਮੁਸ਼ਕਲ ਹੈ, ਹੁਣ ਥੋੜ੍ਹਾ ਮੁਸ਼ਕਲ ਹੈ। ਚਲੋ ਅਸੰਭਵ ਕੁਛ ਨਹੀਂ ਹੁੰਦਾ ਰਾਜਨੀਤੀ 'ਚ, ਕੁਝ ਵੀ ਹੋ ਸਕਦਾ ਆ।
ਜੀ।
ਕੱਲ੍ਹ ਨੂੰ ਹੋ ਸਕਦਾ ਕਿ ਬਈ ਵਿਰੋਧ ਜਿਹੜਾ ਘੱਟ ਜਾਵੇ, ਥੰਮ ਜਾਵੇ, ਉਹ ਕੋਈ ਰਸਤਾ ਨਿਕਲ ਆਵੇ, ਕੋਈ ਵੱਖਰੀ ਗੱਲ ਆ ਉਹ। ਪਰ ਰਾਣਾ ਸੋਢੀ ਨੂੰ ਜੇ ਵੇਲੇ ਸਿਰ ਟਿਕਟ ਮਿਲ ਜਾਂਦੀ ਤੇ ਕਿਸਾਨਾਂ ਦਾ ਵਿਰੋਧ ਨਾ ਹੁੰਦਾ, ਕਿਉਂਕਿ ਰਾਣਾ ਸੋਢੀ ਗੁਰੂ ਹਰਸਹਾਇ, ਜਲਾਲਾਬਾਦ, ਫਾਜ਼ਿਲਕਾ, ਇੱਥੋਂ ਤੁਰਦਾ ਤੁਰਦਾ ਮੁਕਤਸਰ ਤੱਕ ਆ ਜਾਂਦਾ, ਮਤਲਬ ਕਿ ਮੁਕਤਸਰ ਤੱਕ ਆ ਗਿਆ। ਫਿਰ ਨਾਲ ਤੁਹਾਨੂੰ ਪਤਾ ਸ਼ਹਿਰੀ ਵੋਟ ਦਾ ਵੀ ਆਸਰਾ, ਇਹਨਾਂ ਦੀ ਦੋਵੇਂ ਪਾਸੇ ਸਾਂਝ ਆ ਸੋਢੀਆਂ ਦੀ, ਸ਼ਹਿਰੀ ਵੋਟ ਨਾਲ ਵੀ ਕਨੈਕਟਡ ਨੇ ਤੇ ਪੇਂਡੂ ਵੋਟ ਨਾਲ ਵੀ ਕਨੈਕਟਡ ਨੇ।
ਪੇਂਡੂ ਵੋਟ ਨਾਲ ਵੀ ਕਨੈਕਟਡ ਆ। ਜੀ
ਫਿਰ ਜਿੱਦਾਂ ਜਾਤ ਸਮੀਕਰਨ ਬਣਦਾ, ਬਰਾਦਰੀ ਸਮੀਕਰਨ ਬਣਦਾ, ਤਾਂ ਉਹਦੇ ਵਿੱਚ ਵੀ ਇਹਨਾਂ ਦੀ ਚੰਗੀ ਕਹਿ ਲਓ ਕਿ ਪੁੱਛ ਗਿੱਛ ਆ।
ਜੀ
ਸੋ ਇਸ ਵਾਸਤੇ ਮੈਂ ਕਹਿੰਦਾ ਕਿ ਜੇ ਪਹਿਲਾਂ ਇਹਨਾਂ ਦੀ ਸਹਿਮਤੀ ਬਣ ਜਾਂਦੀ, ਪਹਿਲਾਂ ਸਭ ਕੁਝ ਹੋ ਜਾਂਦਾ ਤੇ ਕਿਸਾਨ ਅੱਗੇ ਨਾ ਹੁੰਦੇ, ਤਾਂ ਫਿਰ ਰਾਣਾ ਸੋਢੀ ਵਾਸਤੇ ਰਾਹ ਜਿਹੜਾ ਸੌਖਾ ਹੀ ਨਹੀਂ ਬਲਕਿ ਟੱਕਰ ਵੀ ਫਿਰ ਸਿਰੇ ਦੀ ਬਣ ਜਾਂਦੀ।
ਜੀ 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 ਜੀ। ਸੱਤਾ ਜੀ ਕਹਿੰਦੇ ਪਏ ਕਿ ਕਿਸਾਨਾਂ ਦੇ ਕਰਕੇ ਹੀ ਸੁਨੀਲ ਜਾਖੜ ਨਹੀਂ ਇਲੈਕਸ਼ਨ ਲੜਦੇ ਪਏ ਜੀ। ਹਰਵਿੰਦਰ ਜੀ ਕਹਿੰਦੇ ਪਏ ਬਾਈ ਜੀ ਰਾਣਾ ਸੋਢੀ Congress ਟਾਈਮ ਵੇਲੇ ਦਾ ਹੀ ਐਮਪੀ ਦੀ ਟਿਕਟ ਟਰਾਈ ਕਰਦਾ ਪਿਆ ਜੀ। ਉੱਪਰ ਇੱਕ ਵੀਰ ਕਹਿੰਦੇ ਪਏ ਸੀਗੇ, ਕਹਿੰਦੇ ਕਿ ਇਹ ਇਹਨਾਂ ਦੀ ਕੈਪਟਨ ਵਾਲਾ ਵੀ ਸਾਂਝ ਚੰਗੀ ਹੈ ਜੀ, ਕਹਿੰਦੇ ਕਿ ਦੀਪਿੰਦਰ ਜੀ ਸਿਫਾਰਿਸ਼ ਨਾ ਕੀਤੀ ਹੋਵੇ ਕਹਿੰਦੇ ਹੋ ਸਕਦਾ ਕਿ।
ਨਹੀਂ, ਕੈਪਟਨ ਤਾਂ ਸਪੋਰਟ ਕਰ ਰਿਹਾ ਹੋਏਗਾ ਨਾ। ਹਾਂਜੀ, ਕੈਪਟਨ ਤਾਂ ਸਪੋਰਟ ਕਰ ਰਿਹਾ ਹੋਏਗਾ ਨਾ, ਕਿਉਂਕਿ ਮਿੱਤਰ ਨੇ ਇਹ ਤੇ ਕਹਿ ਲਓ ਕਿ ਜਿਹੜਾ ਮਹਿਫਲ 'ਚ ਜਾਮ ਛਲਕਦਾ ਸੀਗਾ, ਉਸ ਜਾਮ ਨੂੰ ਭਰਦੇ ਹੀ ਸੋਢੀ ਸਾਹਿਬ ਸੀਗੇ।
ਜੀ
ਜਿਹੜੀ ਚੇਅਰਸ ਹੁੰਦੀ ਸੀ ਉਹ ਸਭ ਤੋਂ ਪਹਿਲਾਂ ਸੋਢੀ ਸਾਹਿਬ ਨਾਲ ਹੁੰਦੀ ਸੀਗੀ। ਤੁਸੀਂ ਫੋਟੋਆਂ ਵੀ ਦੇਖ ਸਕਦੇ ਹੋ। ਸੋਢੀ ਸਾਹਿਬ ਵੀ ਤੁਹਾਨੂੰ ਪਤਾ ਮੌਜ ਮਸਤੀ ਵਾਲੇ ਆਦਮੀ ਆ, ਤੇ ਉਹ ਤੇ ਹੈਗੇ ਹੀ ਹੈਗੇ ਮੌਜ ਮਸਤੀਆਂ 'ਚ ਤੇ ਬਸਤੀਆਂ ਉਜੜ ਗਈਆਂ। ਤਾਂ ਗੱਲ ਇਹ ਆ ਕਿ ਬਾਈ ਹੁਣ ਇਹ ਤੇ ਕੋਈ ਸ਼ੱਕ ਨਹੀਂ, ਕੋਈ ਸ਼ੁਬਾ ਨਹੀਂ ਹੈ ਕਿ ਦੋਨੇ ਜਿਹੜੇ ਆ ਲੰਗੋਟੀਏ ਯਾਰ ਨੇ, ਤੇ ਬਹੁਤ ਪਹਿਲਾਂ ਤੋਂ ਪੜ੍ਹਦਿਆਂ ਸਮਿਆਂ ਤੋਂ ਹੀ ਇਹਨਾਂ ਦੀ ਯਾਰੀ ਆ। ਕਿਉਂਕਿ ਰਾਣਾ ਸੋਢੀ ਬਾਰੇ ਮੈਂ ਕੀਤੀ ਹੋਈ ਹੈ ਇੱਕ ਸਟੋਰੀ। ਰਾਣਾ ਸੋਢੀ ਵੀ ਸ਼ਾਇਦ ਸ਼ੂਟਰ ਸੀਗੇ, ਸ਼ੂਟਿੰਗ ਕਰਦੇ ਸੀਗੇ, ਤਾਂ ਮਤਲਬ ਕਿ ਇਸ ਕਰਕੇ ਇਹਨਾਂ ਦੀ 80 ਦੇ ਦਹਾਕਿਆਂ ਤੋਂ ਯਾਰੀ ਆ।
ਜੀ।
ਇਸ ਫੈਮਿਲੀ ਨਾਲ ਬਹਿਣ ਉੱਠਣਾ 80 ਦੇ ਦਹਾਕੇ ਤੋਂ ਆ, ਇਹ ਅੱਜ ਤੋਂ ਨਹੀਂ ਹੈ, 80 ਦੇ ਦਹਾਕੇ ਤੋਂ ਆ। ਤਾਂ ਉਹਨਾਂ ਨੇ ਜ਼ਰੂਰ ਸਪੋਰਟ ਕੀਤੀ ਹੋਏਗੀ, ਕਿਉਂਕਿ ਫਾਈਨੈਂਸ਼ੀਅਲੀ ਅਮਰਿੰਦਰ ਸਿੰਘ ਦੀ ਸਪੋਰਟ ਜਦੋਂ ਇਹ ਸੱਤਾ ਤੋਂ ਬਾਹਰ ਰਹੇ ਲਗਾਤਾਰ 10 ਸਾਲ, ਜਿਹੜੇ ਪ੍ਰੋਗਰਾਮ ਵਗੈਰਾ ਹੁੰਦੇ ਸੀ ਉਹ ਦੋ ਹੀ ਬੰਦੇ ਸੀ, ਦੋ ਹੀ ਰਾਣੇ ਸੀ, ਇੱਕ ਰਾਣਾ ਸੋਢੀ, ਰਾਣਾ ਗੁਰਜੀਤ, ਜਿਹੜੇ Congress ਲਈ ਹਾਜ਼ਰ ਰਹੇ, ਬਿਲਕੁਲ ਤੁਹਾਡੇ ਸਾਹਮਣੇ।
ਅੱਛਾ ਜੀ, ਜਿਹੜੇ ਸਪਾਂਸਰ ਕਰਦੇ ਰਹੇ ਸੀ। ਜੀ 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 ਜੀ। ਉੱਪਰ ਇੱਕ ਵੀਰ ਜੱਟ ਫੇਰ ਕਹਿੰਦੇ ਜੀ ਕੈਪਟਨ ਸਾਹਿਬ ਹੈਗੇ ਕਿੱਥੇ, ਇਹ ਤਾਂ ਦੱਸੋ ਜੀ। ਕੈਪਟਨ ਸਾਹਿਬ ਦਾ ਨਹੀਂ ਪਤਾ ਬਈ, ਉਹ ਪਟਿਆਲੇ 'ਚ ਮੈਨੂੰ ਲੱਗਦਾ ਬੀਬੀ ਜੀ ਵਾਸਤੇ ਫਿਰਦੇ ਹੋਣਗੇ, ਮਾੜਾ ਮੋਟਾ ਪ੍ਰਚਾਰ ਕਰਦੇ, ਹੋਰ ਉਹਨਾਂ ਨੇ ਕਿੱਥੇ ਜਾਣਾ।
ਨਹੀਂ, ਉਹ ਕਿੱਥੇ ਧੁੱਪ ਧੱਪ ਚ ਕਿੱਥੇ ਨਿਕਲ ਜਾਊ, ਬਸ ਕਿ 80 ਸਾਲ ਦੇ ਨੇੜੇ ਕਿ ਵੱਧ ਹੀ ਹੋਣਾ ਮੇਰੇ ਖਿਆਲ ਦੇ ਨਾਲ ਹੁਣ, ਬਸ ਕੇ ਹੈ।
ਉਹ ਤੇ ਇਹ ਆ ਕਿ ਠੰਡੇ ਘੁਰਨੇ 'ਚ, ਏਸੀ ਵਾਲੇ ਘੁਰਨੇ 'ਚ ਬਹਿ ਕੇ ਭਾਵੇਂ ਵਿਉਂਤਬੰਦੀਆਂ ਹੁੰਦੀਆਂ ਹੋਣ, ਕਿੱਥੇ ਨਿਕਲਦੇ ਆ? ਅਮਰਿੰਦਰ ਸਿੰਘ ਤੇ ਇੱਕ ਦਿਨ ਵੀ ਨਹੀਂ ਮੈਨੂੰ ਲੱਗਦਾ ਮੈਂ ਵੇਖਿਆ ਨਹੀਂ ਕਿਤੇ ਪ੍ਰਚਾਰ 'ਚ। ਹਾਂ, ਟੈਲੀਫੋਨ ਤੇ ਭਾਵੇਂ ਗੱਲਬਾਤ ਹੁੰਦੀ ਹੋਵੇ ਕਿ
ਹਾਂ, ਏਸੀ ਛੱਡ ਕੇ ਤੇ ਉੱਥੋਂ ਟੈਲੀਫੋਨ ਤੋਂ ਕੰਮ ਚੱਲਦਾ ਹੋਵੇ, ਹੋ ਸਕਦਾ।
ਜੀ ਜੀ।
ਜੀ ਜੀ ਜੀ। ਤਾਂ ਇਹਦੇ ਨਾਲ ਮਿੰਟੂ ਜੀ ਆਪਾਂ ਗੱਲਬਾਤ ਹੋਰ ਕਰ ਲਈ ਅੱਗੇ। ਕਿਸਾਨਾਂ ਦੀ ਗੱਲਬਾਤ ਵੈਸੇ ਅੱਜ ਖਾਸੀ ਚੱਲਦੀ ਪਈ ਹੈਗੀ। ਉਧਰਲੇ ਪਾਸੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਮਾਨਸਾ ਵਾਲੇ ਮਿੰਟੂ ਜੀ, ਉਹਨਾਂ ਦਾ ਵੀ ਰੌਲਾ ਰੱਪਾ ਖਾਸਾ ਪਿਆ ਹੋਇਆ। ਉਹਨਾਂ ਦੀ ਇੱਕ ਵੀਡੀਓ ਜੇ ਵਾਇਰਲ ਹੋ ਜਾਂਦੀ, ਕਹਿੰਦੇ ਕਿ ਬਾਈ ਇਹ ਹੋਟਲ ਇਹਨਾਂ ਦਾ ਬੜਾ ਤਕੜਾ, ਇਹਨਾਂ ਨੇ ਹੋਟਲ ਬਣਾ ਲਿਆ 1200 ਕਰੋੜ ਦਾ। ਰੁਲਦੂ ਸਿੰਘ ਮਾਨਸਾ ਜੀ ਉਹ ਸਫਾਈਆਂ ਦੇਈ ਜਾਂਦੇ ਵਿਚਾਰੇ, ਉਹ ਕਹਿੰਦੇ ਕਿ ਬਾਈ ਯਾਰ ਵੀ ਦੱਸ ਦਿਓ ਜੇ ਮੇਰਾ ਹੈਗਾ ਤਾਂ ਭਾਈ ਮੇਰੇ ਤੇ ਜੇ ਕਾਰਵਾਈ ਕਰਾ ਦਿਓ, ਮੇਰਾ ਮੂਰਾ ਨਹੀਂ ਹੈਗਾ। ਕਹਿੰਦੇ ਕਿ ਬਾਈ ਕਾਗਜ਼ ਕਢਾ ਲਓ ਕਹਿੰਦੇ।
ਤੇ ਰੁਲਦੂ ਸਿੰਘ ਉੱਥੇ ਜਾ ਕੇ ਕੁਰਸੀ ਡਾਲੇ, ਤੇ ਉੱਥੇ ਜਾ ਕੇ ਕੁਰਸੀ ਡਾਹ ਲਵੇ ਤੇ ਉਹਨੂੰ ਕਹਵੇ ਮਾਲਕ ਨੂੰ ਕਿ ਉਹ ਬੰਦਾ ਲੱਭ ਭਰਾਵਾ ਜਿਹਨੇ ਵੀਡੀਓ ਪਾਈ ਹੈ, ਮੈਂ ਤੇ ਆ ਗਿਆ।
ਜੀ ਜੀ
ਨਾਲੇ ਉੱਥੇ ਮੰਜੇ ਤੇ ਖੁੰਡਾ ਰੱਖ ਕੇ ਤੇ ਛਕੇ ਦਾਲ ਮਲਾਈ, ਤੇ ਨਾਲੇ ਕਹੇ ਕਿ ਲਿਆਓ ਬਈ ਬੰਦਾ ਲਿਆਓ ਵੀ ਇਹ ਤੇ ਹੋਟਲ ਮੇਰਾ, ਪਾਸੇ ਹੋ ਛੱਡੋ। ਮੈਂ ਤੇ ਜਦੋਂ ਵੀਡੀਓ, ਮੈਨੂੰ ਵੀਡੀਓ ਭੇਜੀ ਕਿਸੇ ਨੇ WhatsApp ਤੇ, ਸ਼ਾਇਦ ਬਾਹਰੋਂ ਸੀ ਕੋਈ ਸੱਜਣ, ਤੇ ਉਹ ਵੀਡੀਓ ਭੇਜ ਕੇ ਕਹਿੰਦਾ ਕਿ ਕੀ ਉਹਨੂੰ ਬੋਲਦੇ, is it real?
ਜੀ, ਜੀ।
ਮੈਂ ਕਿਹਾ ਯਾਰ ਪਤਾ ਨਹੀਂ ਹੁਣ ਕੀ ਪਤਾ, ਕਿਉਂਕਿ ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀ, ਕਹਿੰਦਾ ਅਸੀਂ ਰਾਜੇਵਾਲ ਨੂੰ ਕਿਹਨੂੰ ਲੱਖੋਵਾਲ ਨੂੰ ਗੱਡੀ ਲੈਤੀ ਆ, ਰਾਸ਼ਨ ਰੂਸ਼ਨ ਜਿਹੜਾ ਉਹ ਬੋਲਦੇ ਪਏ ਸੀ ਕੁਛ।
ਜੀ,
ਮੈਂ ਕਿਹਾ ਵੀਰੇ ਵੀ ਆਪਾਂ ਨੂੰ ਕੀ ਪਤਾ, ਕੀ ਪਤਾ ਸੱਚ ਹੈ ਕੀ ਝੂਠ ਹੈ। ਤਾਂ ਚਲੋ ਉਹ ਮੈਂ ਦੇਖਿਆ ਤੇ ਵੀਡੀਓ ਤੇ ਬੜੀ ਅੱਛਾ, ਵੀਡੀਓ ਬਣਾਉਣ ਵਾਲਾ ਪੰਜਾਬੀ ਹੈ, ਤੇ ਉਹ ਜਿਸ ਤਰ੍ਹਾਂ ਬਣਾ ਰਿਹਾ ਉਦਾਂ ਹੀ ਲੱਗਦਾ ਕਿ ਜਾਂ ਤਾਂ ਕਿਸੇ ਬੰਦੇ ਨੂੰ ਦਿਖਾ ਯਾਰ ਜਿਹੜਾ ਕਹਿ ਰਿਹਾ ਹੋਵੇ ਕਿ ਹਾਂ ਬਈ ਮੈਂ ਮਾਲਕ ਹਾਂ ਜਾਂ ਮੈਂ ਠੇਕੇਦਾਰ ਹਾਂ, ਤੇ ਮੈਂ ਠੇਕਾ ਜਿਹੜਾ ਹੈ ਉਹ ਰੁਲਦੂ ਸਿੰਘ ਮਾਨਸਾ ਨੂੰ ਦਿੱਤਾ। ਉਹ ਬਾਰ-ਬਾਰ ਤੁਰਿਆ ਫਿਰਦਾ ਲੋਕੇਸ਼ਨ ਜੀ ਦਿਖਾ ਕੇ।
ਘੱਟੋ ਘੱਟ।
ਅੱਛਾ ਬਈ ਕੀ ਮਿਲਦਾ ਬੰਦਿਆਂ ਨੂੰ ਯਾਰ?